ਤੇ ਉਹ ਤੇ, ਤੇ ਨਸ਼ੇ ਜਿਹੜਾ ਮਰਜ਼ੀ ਕਰੀ ਜਾਵੇ। ਆਹ ਵੇਖੋ ਜੀ, ਇਹਨਾਂ ਬੰਬੀਹਾ ਗੈਂਗ, ਬੰਬੀਹਾ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ, ਠੀਕ ਆ। ਇੱਕ ਉਹਨਾਂ ਵੇ ਉਹ ਗਾਲਾਂ ਕੱਢੀਆਂ ਜਿਹੜੀਆਂ ਮੁੰਡੇ ਨੂੰ, ਆਹ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਹਨਾਂ ਜੋ ਲਿਖਿਆ ਵਾ।
ਥੋੜੇ ਦਿਨ ਹੋਏ ਉਹਨਾਂ ਪਹਿਲਾਂ ਪ- ਪਿੰਡ ਦੇ ਇੱਕ ਵੀਡੀਓ ਪਾਈ ਸੀ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ।
ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ, ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕੁ ਵੈਸ਼ਨੋ, ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ।
ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ? ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ।
ਆਹ ਵੇਖੋ ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ, ਆਹ ਵੇ ਕਮੈਂਟ ਆ ਗਏ ਗਾਲਾਂ ਵਾਲੇ ਸਾਰੇ ਜਿਹੜੇ ਇਹਨਾਂ ਕਮੈਂਟ ਕੱਢੇ ਆ। ਇਹ ਅਸੀਂ ਲੱਭ ਲਏ ਉਤਰਾ ਬੰਦੇ ਸਾਰੇ।
ਕਿਸੇ ਦਾ ਨਾਂ ਲਿਆ ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ।
ਆਹ ਵੇ ਇੱਥੇ ਜੱਟ ਜੱਟ ਤੇ ਇੱਥੇ ਮਜ਼੍ਹਬੀ ਲਿਖ ਕੇ ਤੇ ਆਹ ਵੇਖੋ ਫੇਕ ਬਣਾ ਕੇ ਇਹ ਵੀ ਇਹਨਾਂ ਪਾਈ ਆ।
ਜਿਹੜੇ ਇਹ ਜਾਤ ਦੇ ਹੰਕਾਰੇ ਲੋਕ ਆ, ਉਹਨਾਂ ਦੀ ਧੌਣ ਚੋਂ ਜਿਹੜਾ ਕਿੱਲਾ ਉਹ ਆਪਾਂ ਕੱਢਾਂਗੇ।
ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਕਰਾਂਗੇ, ਬੰਦਿਆਂ ਤੇ ਬਾਈ ਨੇਮ ਕਰਾਂਗੇ, ਅੱਠਾਂ ਦਸਾਂ ਬੰਦਿਆਂ ਤੇ।
ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਧਨਾਢ ਲੋਕ, ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ। ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ।
ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ, ਨਾ ਮੈਂ ਕਿਸੇ ਨੂੰ ਅਪਸ਼ਬਦ ਕਹੇ ਆ। ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ, ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ।
ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਦੀ ਗੱਲ ਕਰਦਾ ਆ। ਪ੍ਰਸ਼ਾਸਨ ਕੋਲ ਜਦੋਂ ਦਰਖਾਸਤ ਐਸਸੀ ਐਕਟ ਦੀ ਕੀਤੀ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋਲ ਸਬੂਤ ਕੀ ਆ?
ਅੰਮ੍ਰਿਤਸਰ ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਸਾਰੰਗੜਾ ਵਿਖੇ ਐਸੀ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਜਾਨੋਂ ਮਾਰਨ ਦੀ ਧਮਕੀਆਂ ਦੇਣ ਤੇ ਪੁਲਿਸ ਨੂੰ ਦਰਖਾਸਤ ਦੇਣ ਦੇ ਬਾਵਜੂਦ ਕਾਰਵਾਈ ਨਾ ਕਰਨ ਤੇ ਅੱਜ ਸਮੂਹ ਪਿੰਡ ਵਾਸੀਆਂ ਨੇ ਮੀਟਿੰਗ ਕੀਤੀ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਅੰਬੇਡਕਰ ਦੇ ਪੰਜਾਬ ਪ੍ਰਧਾਨ ਕੰਵਲ ਸਹੋਤਾ, ਹਲਕਾ ਇੰਚਾਰਜ ਗੁਰਪਿੰਦਰ ਸਿੰਘ ਜੱਜ ਪਹੁੰਚੇ। ਉਹਨਾਂ ਨੇ ਆਪ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਕੋਈ ਵੀ ਸਰਕਾਰ ਹੋਵੇ, ਹਮੇਸ਼ਾ ਹੀ ਦਲਿਤ ਪਰਿਵਾਰਾਂ ਨੂੰ ਲਤਾੜਿਆ ਗਿਆ ਹੈ। ਉਹਨਾਂ ਨੇ ਚੇਤਾਵਨੀ ਭਰੇ ਲਫ਼ਜ਼ਾਂ ਵਿੱਚ ਕਿਹਾ ਕਿ ਅਗਰ ਜੇਕਰ ਵਿਸ਼ਾਲ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਪਰਚਾ ਦਰਜ ਨਾ ਕੀਤਾ ਤਾਂ ਪੂਰੇ ਪੰਜਾਬ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਸ ਸੰਬੰਧੀ ਦੂਜੀ ਧਿਰ ਗੁਰਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਤੇ ਕਿਹਾ ਕਿ ਉਕਤ ਧਿਰ ਵੱਲੋਂ ਸਰਪੰਚ ਦੀ ਫੋਟੋ ਲਗਾ ਕੇ ਇੱਕ ਆਡੀਓ ਵਾਇਰਲ ਕੀਤੀ ਗਈ ਹੈ। ਇਸ ਸੰਬੰਧੀ ਅਸੀਂ ਥਾਣਾ ਲੋਪੋਕੇ ਵਿਖੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਕਿਹਾ ਕਿ ਸਰਪੰਚ ਦੀ ਫੋਟੋ ਲਾ ਕੇ ਵੀਡੀਓ ਵਾਇਰਲ ਕੀਤੀ ਗਿਆ, ਉਸ ਸਬੰਧ ਵਿੱਚ ਅਸੀਂ ਅਦਾਲਤ ਵਿੱਚ ਜਾ ਕੇ ਮਾਨਹਾਨੀ ਦਾ ਕੇਸ ਦਰਜ ਕਰਵਾਵਾਂਗੇ। ਇਸ ਸੰਬੰਧੀ ਪੁਲਿਸ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਕਿ ਦੋਵਾਂ ਧਿਰਾਂ ਦੀਆਂ ਦਰਖਾਸਤਾਂ ਪ੍ਰਾਪਤ ਹੋਈਆਂ ਹਨ, ਜਾਂਚ ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇਗੀ।
ਆਹ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਹਨਾਂ ਜੋ ਲਿਖਿਆ ਵਾ ਕਿ ਪਿੰਡ ਸਾਰੰਗ ਦਾ ਸਰਪੰਚ ਅਵਤਾਰ ਸਿੰਘ ਲਾਲੀ ਨੇ ਪਿੰਡ ਦੇ ਮਹਿਬੀ ਸਿੰਘ ਕੌਮ ਨੂੰ ਕੱਢੀਆਂ ਗਾਲਾਂ, ਜਿਹੜੀ ਕਿ ਫੇਕ ਬਣਾਈ ਇਹਨਾਂ ਸਾਰੀ। ਫਿਰ ਦੂਜੀ ਇੱਕ ਆਹ ਵੇਖੋ ਜੀ, ਇਹਨਾਂ ਬੰਬੀਹਾ ਗੈਂਗ ਬੰਬੀਹਾ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ, ਠੀਕ ਆ। ਇੱਕ ਉਹਨਾਂ ਉਹ ਗਾਲਾਂ ਕੱਢੀਆਂ ਜਿਹੜੀਆਂ ਮੁੰਡੇ ਨੂੰ, ਇੱਕ ਨੂੰ ਇੱਕ ਮੁੰਡੇ ਦੀ ਫੋਟੋ ਲਾਈ ਆ, ਉਹ ਵੀ ਕੱਢੀਆਂ ਜੇ। ਫਿਰ ਇਹਨਾਂ ਦੀ ਇੱਕ ਆਹ ਵੇਖੋ ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ, ਆਹ ਵੇ ਕਮੈਂਟ ਆ ਗਏ ਗਾਲਾਂ ਵਾਲੇ ਸਾਰੇ ਜਿਹੜੇ ਇਹਨਾਂ ਕਮੈਂਟ ਕੱਢੇ ਆ। ਪਰਵਿਸ਼ ਆ ਕੇ ਪਤਾ ਨਹੀਂ ਕੌਣ ਹੈ ਮੁੰਡਾ, ਇਹ ਵੀ ਫੇਕ ਆਈਡੀ ਆ, ਇਹ ਅਸੀਂ ਲੱਭ ਲਏ ਉਤਰਾ ਬੰਦੇ ਸਾਰੇ। ਇਹਨਾਂ ਵੀ ਆ ਵੇਖੋ ਗਾਲਾਂ ਦੇ ਸਾਰੇ ਕਮੈਂਟ ਲਿਖੇ ਆ, ਠੀਕ ਹੈ ਜੀ, ਸਾਰੇ ਆ ਵੇਖੋ ਆਡੀਓ ਵੀ ਘੱਲੀਆਂ ਗਾਲਾਂ ਵਾਲੀਆਂ, ਬੜਾ ਕੁਛ ਇਹਨਾਂ ਲਿਖਿਆ, ਗੰਦੀਆਂ ਗਾਲਾਂ ਲਿਖੀਆਂ ਸਾਰੀਆਂ। ਇਹ ਸਾਰਾ ਕੁਝ ਰਿਕਾਰਡ ਆ ਸਾਡੇ ਕੋਲ। ਫਿਰ ਇਹਨਾਂ ਤਣਾ ਰੱਖ ਕੇ ਨਾ ਰਫਲਾ ਰੱਖ ਕੇ ਤੇ ਉਹ ਵੀ ਫੋਟੋ ਪਾਉਂਦੇ ਆ। ਫਿਰ ਤੁਹਾਨੂੰ ਮੈਂ ਵਿਖਾਉਂਦਾ ਜੀ, ਆਵੇ ਇੱਥੇ ਜੱਟ ਜੱਟ ਤੇ ਇੱਥੇ ਮਜਬੀ ਲਿਖ ਕੇ ਤੇ ਆਹ ਵੇਖੋ ਫੇਕ ਬਣਾ ਕੇ ਇਹ ਵੀ ਇਹਨਾਂ ਪਾਈ ਆ, ਉੱਤੇ ਰਫਲਾਂ ਰੱਖੀਆਂ ਮੋਢੇ ਤੇ, ਠੀਕ ਹੈ ਜੀ। ਇਹ ਪਤਾ ਨਹੀਂ ਕੀ ਕਰਨ ਆ ਰਹੀਆਂ ਨੇ। ਤੇ ਆਹ ਵੇਖੋ ਮੁੱਖ ਮੰਤਰੀ ਦੀ ਗੱਲ ਕਰ ਰਹੇ ਅਸੀਂ, ਤੇ ਉਹ ਤੇ ਨਸ਼ੇ ਜਿਹੜਾ ਮਰਜ਼ੀ ਕਰੀ ਜਾਵੇ। ਨਹੀਂ ਤੇ ਤੂੰ ਬੋਲ ਸਕਦਾ, ਤੂੰ ਤੂੰ ਮੁੱਖ ਮੰਤਰੀ ਨੂੰ ਬੋਲ ਸਕਦਾ ਮਾੜਾ ਚੰਗਾ? ਤੇ ਤੂੰ ਮੁੱਖ ਤੇ ਤੂੰ ਮੁੱਖ ਮੰਤਰੀ ਨੂੰ ਗਾਲਾਂ ਕੱਢੀ ਜਾਂਦਾ। ਮੈਂ ਕਿਉਂ ਕਰਾਂ? ਕਰਨੀ ਚਾਹੁੰਦਾ ਸਾਰਿਆਂ ਵੀਰਾਂ ਨੂੰ, ਸਰ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ, ਜਿਹੜੀ ਆ ਫੋਟੋ ਆ ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਲਾਂ ਕੱਢ ਰਿਹਾ, ਬੇਨਤੀ ਆ ਕਿ ਇਹ ਫੋਨ ਨਾ ਕਿਸੇ ਨੂੰ ਕਰੋ, ਨਾ ਕੋਈ ਮਾੜਾ ਕਮੈਂਟ ਲਿਖੋ। ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ, ਸੌ ਨਹੀਂ ਇੱਕ ਸੌ ਦਸ ਪਰਸੈਂਟ ਮੈਂ ਆਨਾ ਵਾਂ ਵੀ ਇਹ ਆਵਾਜ਼ ਨਹੀਂ ਆ। ਇਹਨਾਂ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ, ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਤੇ ਨਾ ਆਖੀ ਜਾਓ ਸਰਪੰਚ ਗਾਲਾਂ ਕੱਢੀ ਜਾਂਦਾ। ਆਡੀਓ ਕਿਸੇ ਦੀ ਆ, ਫੋਟੋ ਸਰਪੰਚ ਦੀ ਲਾਤੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕੋਈ ਵੀ ਵੀਰ ਫੋਨ ਨਾ ਕਰੋ, ਕੋਈ ਕਮੈਂਟ ਨਾ ਕਰੋ, ਇਹ ਸਾਰਾ ਫੇਕ ਜੇ, ਝੂਠਾ ਜੇ। ਸਰਪੰਚ ਦੀ ਫੋਟੋ ਲਾ ਕੇ ਤੇ ਆਡੀਓ ਕਿਸੇ ਦੀ ਲਾਈ ਆ, ਇਹ ਵੀਰ ਆਪੇ ਦੱਸਣ ਉਹ ਆਡੀਓ ਕਿਹਦੀ ਆ। ਸਰਪੰਚ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ। ਹਾਂਜੀ ਜੀ, ਤਿੰਨ ਸਾਡੇ ਮੈਂਬਰ ਆ, ਚਾਰ ਉਧਰ ਐਸੀ ਭਾਈਚਾਰੇ ਦੇ, ਸਾਰੇ ਸਾਡੇ ਨਾਲ ਬੋਲਦੇ, ਸਾਰੇ ਕੁੰਦੇ ਆ। ਫਿਰ ਵਾਲਮੀਕ ਮੰਦਿਰ ਜਿਹੜਾ ਵਾ, ਸਾਡੇ ਸਰਪੰਚ ਮੇਰੇ ਪਿਤਾ ਜੀ ਜਦੋਂ ਸਰਪੰਚ ਸੀ ਪਹਿਲਾਂ, ਅਸੀਂ ਥਾਂ ਦਿੱਤਾ ਵਾ, ਫਿਰ ਉਹਦਾ ਨੀਂਹ ਪੱਥਰ ਅਸੀਂ ਖੁਦ ਰੱਖਿਆ ਵਾ, ਉੱਥੇ ਗ੍ਰਾਂਟ ਲੈ ਕੇ ਦਿੱਤੀ ਆ। ਹਰੇਕ ਵਾਲਮੀਕ ਜਿਹੜਾ ਆਪਣਾ ਦਿਹਾੜਾ ਮਨਾਉਂਦੇ ਆ, ਇੱਥੇ ਮੇਲਾ ਮਨਾਉਂਦੇ ਆ, ਜੋੜ ਮੇਲਾ, ਅਸੀਂ ਉੱਥੇ ਜਾਂਦੇ ਆ, ਸਾਨੂੰ ਮਾਣ ਸਨਮਾਨ ਦਿੰਦੇ ਆ। ਪਿੰਡ ਦੇ ਵਿੱਚੋਂ ਸਾਨੂੰ ਇਕੱਲਿਆਂ ਨੂੰ ਇਹ ਸੱਦ ਕੇ ਸਰੂਪਾ ਦਿੰਦੇ ਆ ਵੀ ਤੁਸੀਂ ਬਣਾ ਕੇ ਦਿੱਤਾ। ਅੱਜ ਸਾਡੇ ਹੀ ਉਲਟ ਬੋਲੀ ਜਾਂਦੇ ਆ, ਉਲਟ ਬੋਲੀ ਜਾਂਦੇ ਨੇ। ਸਾਰੇ ਲੋਕ ਨਹੀਂ ਮਾੜੇ, ਮੈਂ ਦਾ ਸਾਰੇ ਵਾਲਮੀਕ ਭਾਈਚਾਰੇ ਦੇ ਲੋਕ ਨਹੀਂ ਮਾੜੇ, ਸਾਰੇ ਮਜ਼੍ਹਬੀ ਸਿੱਖ ਦੇ, ਪਰ ਦੋ ਚਾਰ ਬੰਦਿਆਂ ਨੇ ਅੱਗ ਲਾ ਕੇ ਉਹਨਾਂ ਪਤਾ ਨਹੀਂ ਕਿੱਦਣ ਗੁਜਰਾਤ ਚੱਲ ਜਾਣਾ, ਉਹਨਾਂ ਸਾਰੀ ਕੌਮ ਨੂੰ ਦੋ ਫੜਨ ਕਰਨ ਤੇ ਤੁੱਲੇ ਹੋਏ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਰਪੰਚ ਦਾ ਫੋਟੋ ਸਰਪੰਚ ਦੀ ਲਾਈ ਜੇ, ਆਡੀਓ ਕਿਸੇ ਦੀ ਜੇ, ਕੋਈ ਆਡੀਓ ਨਾਲ ਸੰਬੰਧ ਨਹੀਂ, ਪਤਾ ਨਹੀਂ ਕਿਹਦੀ ਆ। ਤੇ ਇਹਨਾਂ ਸਰਪੰਚ ਸਾਹਿਬ ਨੂੰ ਹੁਣ ਕੋਈ ਕਮੈਂਟ ਨਾ ਕਰੇ ਸਰਪੰਚ ਸਾਹਿਬ ਦੀ ਫੋਟੋ ਤੇ। ਮੈਂ ਬੇਨਤੀ ਕਰਨਾ ਕੋਈ ਫੋਨ ਨਾ ਕਰੇ।
ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ, ਮੈਂ ਪਿੰਡ ਸਾਰੰਗ ਦਾ ਵਾਸੀ ਹਾਂ।
ਹੂੰ
ਤੇ ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ। ਕਿਉਂਕਿ ਥੋੜ੍ਹੇ ਦਿਨ ਹੋਏ ਉਹਨਾਂ ਪਹਿਲਾਂ ਪ- ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉ- ਉਦੋਂ ਹ- ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ, ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ।
ਹੂੰ
ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ। ਹਾਂਜੀ।
ਤੇ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕਿਹਨਾਂ ਵੱਲੋਂ ਬੋਲੇ ਗਏ ਨੇ?
ਹਾਂਜੀ। ਵੇਖੋ ਜੀ, ਉਹ ਉਹ- ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ।
ਹੂੰ ਨਾਂ ਨੂੰ ਪਤਾ ਨਾ ਕੀ ਨਾਂ ਹੈ?
ਹਾਂਜੀ। ਹਾਂਜੀ, ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ, ਅ- ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗ- ਗੁਰਜੀਤ ਸਿੰਘ।
ਹੂੰ ਕੀ ਕੀ ਗੱਲਾਂ ਕਹੀਆਂ ਗਈਆਂ, ਫੋ- ਦੱਸਿਆ ਗਿਆ
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਚੂੜਾ ਕਿਹਾ ਵੀ ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ ਵੀ ਇੱਦਾਂ, ਬਹੁਤ ਜ਼ਿਆਦਾ ਗਲਤ ਬੋਲਿਆ ਕਿ ਵੀ ਸਾਨੂੰ ਜੀ ਵੇਖੋ, ਕਾਲ ਮੈਨੂੰ ਆਈ ਆ ਸਾਹਿਬ ਸਿੰਘ ਦੇ ਫੋਨ ਤੋਂ।
ਬੜਾ ਕਿਹੜੇ ਨੰਬਰ ਤੋਂ ਫੋਨ ਆਇਆ ਜਿਹੜਾ? ਹੂੰ ਤੇ ਤੁਸੀਂ ਇਸ ਸੰਬੰਧ ਦਰਖਾਸਤ ਦਿੱਤੀ ਪੁਲਿਸ ਨੇ, ਕੀ ਪੁਲਿਸ ਵੱਲੋਂ ਕੀ ਕਾਰਵਾਈ ਹੋਈ ਹੈ?
ਹਾਂਜੀ। ਵੇਖੋ ਜੀ, ਦਰਖਾਸਤ ਅਸੀਂ ਅਜੇ ਦਿੱਤੀ ਆ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ?
ਅੱਜ ਮਤਲਬ ਕਿ
ਪੰਜ ਛੇ ਦਿਨ ਹੋ ਗਏ।
ਦਸ ਤਰੀਕ ਦੀ ਦਰਖਾਸਤ ਦਿੱਤੀ ਹੈ, ਪਰ ਅੱਜ ਹਾਂਜੀ ਪੰਜ ਛੇ ਦਿਨ ਹੋ ਗਏ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਪੰਦਰਾਂ ਪੰਜ ਅੱਜ ਸਹੋਤਾ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਇੱਥੇ?
ਹਾਂਜੀ। ਵੇਖੋ ਜੀ, ਅਸੀਂ ਤਾਂ ਇਹੀ ਇਹਨਾਂ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਨਾਮ ਮੇਰਾ ਗੁਰਪਿੰਦਰ ਸਿੰਘ ਜੱਜ, ਹਲਕਾ ਇੰਚਾਰਜ ਬਸਪਾ ਅੰਬੇਦਕਰ ਪਾਰਟੀ ਵੱਲੋਂ। ਮੈਂ ਅੱਜ ਹੀ ਪੰਦਰਾਂ ਅਗਸਤ ਦੀ ਛੁੱਟੀ ਹੋਣ ਦੇ ਕਾਰਨ ਘਰੋਂ ਕੁਝ ਰੁਝੇਵਿਆਂ ਵਾਸਤੇ ਲੇਟ ਨਿਕਲਣਾ ਸੀ, ਤੇ ਜਦੋਂ ਮੈਂ ਆਪਣਾ ਫੋਨ ਯੂਜ਼ ਕਰਨ ਡਿਆ, ਇਹਦੇ ਫੋਨ ਦੇ ਵਿੱਚੋਂ ਇੱਕ ਮੈਂ ਆਡੀਓ ਜਿਹੜੀ ਵੀਡੀਓ ਵੇਖੀ। ਵੀਡੀਓ ਵੇਖਦਿਆਂ ਸਾਰ ਆਪਣੇ ਦਿਲ ਦੇ ਵਿੱਚ ਇੱਕ ਖੂਨ ਖੌਲਿਆ ਕਿ ਸਾਡੇ ਐਸੀ ਭਾਈਚਾਰੇ ਨਾਲ ਇੰਨਾ ਜ਼ਿਆਦਾ ਧੱਕਾ, ਮਤਲਬ ਜਿਹੜੇ ਜਾਤੀ ਸੂਚਕ ਸ਼ਬਦ ਜਿਹੜੇ ਉਹ ਮਤਲਬ ਇੰਨੀ ਕੁ ਬੰਦੇ ਦੇ ਆਡੀਓ ਕਾਲ ਹੋਣ ਦੇ ਬਾਵਜੂਦ ਜਾਂ ਵੀਡੀਓ ਕਾਲ ਹੋਣ ਦੇ ਬਾਵਜੂਦ ਵੀ ਜਿਹੜਾ ਕੋਈ ਪ੍ਰਸ਼ਾਸਨ ਨੇ ਐਕਸ਼ਨ ਨਹੀਂ ਲਿਆ ਅਜੇ ਤੱਕ, ਕਿਉਂਕਿ ਮੈਨੂੰ ਕਿਸੇ ਵੀਰ ਨੇ ਇੱਥੋਂ ਪਿੰਡ ਦਾ ਫੋਨ ਹੀ ਉਹਨੂੰ ਮੈਂ ਕੀਤਾ ਕਿ ਉਹ ਕਹਿੰਦਾ ਵੀ ਭਾਜੀ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਤੁਰੰਤ ਮੈਂ ਸਾਡੇ ਸਰਦਾਰ ਕਵਲਜੀਤ ਸਿੰਘ ਸਹੋਤਾ ਜੀ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਅੱਜ ਹੀ ਆਪਾਂ ਇਹ ਪਿੰਡ ਪਹੁੰਚ ਕੇ ਤੇ ਜਿਹੜਾ ਪਰਿਵਾਰ ਦੇ ਨਾਲ ਜਿਹੜਾ ਵਾ ਉਹ ਜਿਹੜਾ ਦੁੱਖ ਉਹ ਪ੍ਰਗਟ ਜਿਹੜਾ ਉਹ ਕੀਤਾ ਜਾਊਗਾ। ਸੋ ਆਪਾਂ ਇਹੋ ਹੀ ਸਾਰੇ ਜਣੇ ਐਸੀ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਇਕੱਤਰਤਾ ਦੇ ਨਾਲ ਇਕੱਠੇ ਹੋ ਕੇ ਜਿਹੜੇ ਇਹ ਜਾਤ ਦੇ ਹੰਕਾਰੇ ਲੋਕ ਆ ਉਹਨਾਂ ਦੀ ਧੌਣ ਚੋਂ ਜਿਹੜਾ ਕਿੱਲਾ ਉਹ ਆਪਾਂ ਕੱਢਾਂਗੇ। ਸੋ ਪ੍ਰਸ਼ਾਸਨ ਨੂੰ ਵੀ ਇਹੋ ਹੀ ਕਿਹਾ ਜਾਂਦਾ ਵਾ ਕਿ ਜਲਦ ਤੋਂ ਜਲਦ ਇਹਨਾਂ ਦੇ ਜਿਹੜੀ ਉਹ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ, ਕਿਉਂਕਿ ਪ੍ਰਸ਼ਾਸਨ ਹੁਣ ਉਡੀਕ ਕਿਹੜੀ ਗੱਲ ਦੀ ਕਰਦਾ ਜੀ, ਕਿਉਂਕਿ ਵੀਡੀਓ ਉਹਨਾਂ ਦੇ ਕੋਲ, ਰਿਕਾਰਡਿੰਗਾਂ ਉਹਨਾਂ ਦੇ ਕੋਲ ਆ। ਜਾਂ ਤੇ ਕੋਈ ਪ੍ਰਸ਼ਾਸਨ, ਪਹਿਲਾਂ ਤੇ ਪ੍ਰਸ਼ਾਸਨ ਇਹ ਗੱਲ ਕਹਿੰਦਾ ਸੀ ਕਿ ਨਹੀਂ ਸਾਡੇ ਕੋਲ ਕੋਈ ਰਿਕਾਰਡਿੰਗ ਨਹੀਂ, ਕੋਈ ਸਬੂਤ ਨਹੀਂ, ਹੁਣ ਤੇ ਸਾਡੇ ਕੋਲ ਕੋਈ ਸਬੂਤ ਹੈਗੇ ਆ। ਹਾਂ, ਅੱਜ ਅਸੀਂ ਵਿਸ਼ਾਲ ਜੀ ਦੇ ਨਾਲ ਖੜੇ ਆ ਸਾਰੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਵੀਰ ਸਾਰੇ ਪਹੁੰਚੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲੇ ਸਮੇਂ ਜੇਕਰ ਇਨਸਾਫ ਨਾ ਮਿਲਿਆ ਫਿਰ ਕੀ ਰਣਨੀਤੀ ਹੋਊਗੀ?
ਰਣਨੀਤੀ ਇਹੋ ਹੀ ਹੋਊਗੀ ਜੀ, ਅਸੀਂ ਪੰਜਾਬ ਲੈਵਲ ਤੇ ਜਿਹੜਾ ਇਕੱਤਰਤਾ ਦੇ ਨਾਲ ਇਕੱਠ ਕਰਕੇ ਤੇ ਜਿਹੜੇ ਪੰਜਾਬ ਦੀ ਸਰਕਾਰ ਆ ਉਹਨੂੰ ਨੱਥ ਪਾਈ ਜਾਊਗੀ ਜੀ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਾਸਾਂਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ, ਜਿਨ੍ਹਾਂ ਨੇ ਕਿ ਬੀਤੀ ਬਾਰਾਂ ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ, ਸ਼ਰਾਰਤੀ ਲੋਕਾਂ ਵੱਲੋਂ, ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ, ਧਮਕਾਉਣ, ਜਾਤੀ ਸੂਚਕ ਬੋਲਣ ਔਰ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਅੰਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ।
ਜਦੋਂ ਦੀ ਆਡੀਓ ਵਾਇਰਲ ਹੋਈ ਆ, ਉਦੋਂ ਦਾ ਕਿੰਨਾ ਕੁ ਰੋਸ ਪਾਇਆ ਜਾ ਰਿਹਾ ਹੁਣ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਦੋਂ ਬਸਪਾ ਅੰਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਜਾਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲ ਇਹ ਮਸਲਾ ਪਹੁੰਚਿਆ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ। ਜਦੋਂ ਮੇਰੇ ਧਿਆਨ 'ਚ ਲਿਆਂਦਾ, ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ 'ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ। ਦੇਸ਼ ਦੀ ਆਜ਼ਾਦੀ ਅਠੱਤਰ ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਵੀ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ, ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ। ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਧਨਾਢ ਲੋਕ, ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ। ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ। ਬਸਪਾ ਅੰਬੇਡਕਰ ਪਾਰਟੀ ਪੰਜਾਬ 'ਚ ਪੂਰੇ ਦਲਿਤਾਂ ਦੀ ਮੂਵਮੈਂਟ ਆ, ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ। ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ, ਦਿਹਾਤੀ ਐਸਐਸਪੀ ਸਾਹਿਬ ਚੁਗਾਵੇਂ ਲੋਪੋਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋਲ ਦਸ ਤਰੀਕ ਦੀਆਂ ਕੰਪਲੇਂਟਾਂ ਗਈਆਂ। ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ ਦਸ ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ, ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ। ਇੱਥੋਂ ਸਾਬਤ ਹੁੰਦਾ ਵੀ ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਨਾਲ ਮਿਲਿਆ ਹੋਇਆ ਆ, ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਦੀ ਗੱਲ ਕਰਦਾ ਆ। ਪ੍ਰਸ਼ਾਸਨ ਕੋਲ ਜਦੋਂ ਦਰਖਾਸਤ ਐਸਸੀ ਐਕਟ ਦੀ ਕੀਤੀ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋਲ ਸਬੂਤ ਕੀ ਆ? ਮੈਂ ਐਸਐਚਓ ਸਾਹਿਬ, ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ, ਇਹਨਾਂ ਕੋਲ ਤਾਂ ਰਿਕਾਰਡਿੰਗ ਵੀ ਆ, ਤੁਸੀਂ ਰਿਕਾਰਡਿੰਗ ਕਾਰਡ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ। ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਵਾ ਦੇਣਾ ਚਾਹੀਦਾ ਸੀ, ਪਰ ਤੁਸੀਂ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਜੋ? ਕੀ ਵਿਸ਼ਾਲਜੀਤ ਨੂੰ ਮਾਰ ਦੇਣ? ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ, ਇਹ ਮੂਵਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ 'ਚ ਵਧੀ ਜਾਊਗੀ।
ਮੇਰਾ ਨਾਮ ਗੁਰਜੀਤ ਸਿੰਘ ਜੀ, ਸਰਪੰਚ ਸਾਹਿਬ ਦਾ ਮੈਂ ਛੋਟਾ ਭਰਾ ਜੀ।
ਸਰਪੰਚ ਸਾਹਿਬ ਦਾ ਕੀ ਲੱਗਦਾ ਜੀ? ਇਹ ਜਿਹੜਾ ਇੱਕ ਮਾਮਲਾ ਤੁਹਾਡੇ ਪਿੰਡ ਦੀ ਆਡੀਓ ਵਾਇਰਲ ਹੋਈ ਹੈ, ਕੀ ਇਹ ਸਾਰਾ ਮਾਮਲਾ ਸਰ?
ਸਰ, ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸੀ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲੇ ਉਹ ਅਪਸ਼ਬਦ ਜਿਹੜੇ ਸੀ ਨਾ ਉਹ ਚਲਾਏ ਜਾ ਰਹੇ ਸੀ ਕਿ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ। ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ, ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਹੈਗੇ ਸੀ, ਠੀਕ ਆ। ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਆ, ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਸਾਰੇ ਪੰਜਾਬ, ਸਾਰੇ ਵਰਲਡ 'ਚ ਬਦਨਾਮ ਕੀਤਾ ਗਿਆ। ਅਸੀਂ ਉਸ ਤੇ ਵਾਸਤੇ ਉਹ ਹੈਸੀਅਤ ਨੇ ਸਰਪੰਚ ਨੇ ਪਿੰਡ ਦੇ ਤੇ ਮੋਹਤਬਰ ਬੰਦੇ ਨੇ, ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਕਰਾਂਗੇ, ਬੰਦਿਆਂ ਤੇ ਬਾਈ ਨੇਮ ਕਰਾਂਗੇ, ਅੱਠਾਂ ਦਸਾਂ ਬੰਦਿਆਂ ਤੇ। ਅਸੀਂ ਕੋਰਟ 'ਚ ਜਾ ਰਹੇ ਹਾਂ, ਪਰਸੋਂ ਤੋਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ। ਅਸੀਂ ਕੋਰਟ 'ਚ ਮਾਣਹਾਨੀ ਦਾ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਾਂਗੇ ਦਿਹਾੜੀ ਡੰਗ 'ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ।
ਤੁਹਾਡੇ ਵੀ ਕੋਈ ਅਹ, ਕੋਈ ਰੋਲ ਹੈਗਾ ਜਾਂ ਤੁਹਾਡਾ ਵੀ ਕੋਈ, ਤੁਸੀਂ ਕਿਸੇ ਨੂੰ ਕੁਝ ਮਾੜਾ ਚੰਗਾ ਕਿਹਾ ਹੋਵੇ ਕੋਈ?
ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ, ਨਾ ਮੈਂ ਕਿਸੇ ਨੂੰ ਅਪਸ਼ਬਦ ਕਹੇ ਆ। ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ, ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ।
ਪਰ ਇਹ ਵੀ ਕਿਹਾ ਜਾ ਰਿਹਾ ਵੀ ਸਰਪੰਚ ਦੇ ਭਰਾ ਵੱਲੋਂ ਵੀ ਧਮਕੀ ਦਿੱਤੀ ਹੈ ਵੀ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ, ਤੁਹਾਨੂੰ ਵੇਖਾਂਗੇ ਤੁਹਾਨੂੰ।
ਉਹ ਵਿਖਾ ਦੇਣ ਰਿਕਾਰਡਿੰਗ ਕਿੱਥੇ ਆ ਕੋਈ, ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਿ ਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ। ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ, ਮੈਂ ਨਾ ਕਿਤੇ ਵੇਖੀ ਆ ਗੱਲ, ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸੇ ਦੀ।
ਤੇ ਤੁਹਾਡੇ ਤੇ ਇਲਜ਼ਾਮ ਕਿਉਂ ਲਗਾ ਰਹੇ ਨੇ ਜੀ?
ਇਲਜ਼ਾਮ ਜੀ ਐਵੇਂ ਹੀ ਜਾਣ ਕੇ ਹੀ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ, ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ।
ਮਸਲਾ ਕਿੱਥੋਂ ਸਟਾਰਟ ਹੋਇਆ ਤੁਹਾਡਾ?
ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੋਈ ਵੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ, ਉਹਦੇ ਵਿੱਚ ਇਹਨਾਂ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਵੱਲੋਂ ਤੇ ਹੈਪੀ ਸਿੰਘ ਵੱਲੋਂ, ਦੋਵਾਂ ਵੱਲੋਂ ਕਮੈਂਟ ਪਾਇਆ ਗਿਆ। ਗੁਜਰਾਤ ਰਹਿੰਦੇ ਸੀ ਉਹ, ਪਿੰਡੋਂ ਗਏ ਚਲ ਗਏ ਸੀ ਉਹ। ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ, ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕੁ ਵੈਸ਼ਨੋ, ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ। ਤੇ ਥੱਲੇ ਸਾਡੇ ਇੱਕ ਮੁੰਡੇ ਨੇ, ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਹਾਂ, ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੋ ਆ ਕਿ ਨਹੀਂ ਵੈਸ਼ਨੋ। ਇਹ ਤੋਂ ਵਿਵਾਦ ਛਿੜਿਆ, ਫਿਰ ਦੋ ਮਹੀਨੇ ਕੋਈ ਵਿਵਾਦ ਨਹੀਂ ਹੋਇਆ।
ਕੋਈ ਗੱਲ ਨਹੀਂ ਹੋਈ, ਨਾ ਅਸੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ, ਨਾ ਉਹਨੇ ਕਮੈਂਟ ਕੀਤਾ। ਉਹ ਬੰਦੇ ਨੇ
ਪਰ ਕੀ ਲੱਗਦਾ ਨਹੀਂ ਹਰ ਕਿਸੇ ਨੂੰ ਆਜ਼ਾਦੀ ਹੈ, ਕਮੈਂਟ ਕੋਈ ਵੀ ਕਰ ਸਕਦਾ ਕਿਸੇ ਦੇ?
ਨਹੀਂ ਕਰ ਸਕਦਾ ਕਮੈਂਟ, ਕੋਈ ਗੱਲ ਨਹੀਂ। ਉਹਨਾਂ ਕਮੈਂਟ ਕੀਤਾ, ਅਸੀਂ ਉਹਨੂੰ ਇਹੋ ਕਮੈਂਟ 'ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ, ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ। ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ, ਉਹ ਗੁਜਰਾਤ ਤੋਂ ਬੈਠਾ। ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ 'ਚ, ਉਹ ਮੇਲੇ ਤੇ ਵੇਖਣ ਵਾਸਤੇ ਆਏ, ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪੋ ਕੇ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾਹ ਕੇ, ਤਿੰਨ ਬੰਦੇ ਸੀ ਉਹ, ਇੱਕ ਹੈਪੀ, ਇੱਕ ਵਿਸ਼ਾਲ ਤੇ ਇੱਕ ਹੋਰ ਸੀ, ਉਹ ਆਪੇ ਦੱਸਣਗੇ ਤੀਜਾ ਬੰਦਾ ਕਿਹੜਾ ਵਾ। ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿਹਨੇ ਕਮੈਂਟ ਲਿਖਿਆ ਸੀ, ਕਰ ਲੈ ਜੋ ਕਰਨਾ, ਮੈਂ ਤੇਰੇ ਪਿੰਡ ਦਾ ਹੀ ਆ, ਮੈਨੂੰ ਜਾਣ ਲਿਆ ਸੀ। ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ। ਫਿਰ ਪਿੰਡ ਆਣ ਕੇ ਤੇ ਇਹਨਾਂ ਫੋਨ ਲਾ ਕੇ ਗਾਲੀ ਗਲੋਚ ਕਿਸੇ ਨਾਲ ਕਰਨਾ ਚਾਲੂ ਕਰਤਾ। ਪਤਾ ਨਹੀਂ ਇਹਨਾਂ ਆਪ ਬਣਾਈ ਆ, ਕਿੰਨੇ ਬਣਾਈ ਆ, ਸਾਨੂੰ ਨਹੀਂ ਪਤਾ।
ਪਰ ਮੈਨੂੰ ਇਸ ਵੀ
ਉੱਥੇ ਇਹਨਾਂ ਜਦੋਂ ਮੁੰਡੇ ਨੂੰ ਵਿਖਾਇਆ ਵਾ, ਉੱਥੇ ਇਹਨਾਂ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਟਲ ਵਿਖਾਉਂਦੇ ਸੀ, ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸੰਦ ਸਮਾਨ ਲਿਆਏ ਆ, ਫਿਕਰ ਨਾ ਕਰ, ਤੈਨੂੰ ਦੱਸਾਂਗੇ ਜਾ ਜੇ ਕਰੀ। ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ, ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਇਹਨਾਂ ਆਈਡੀ ਬਣਾਈ ਆ, ਸਾਡੇ ਕੋਲ ਸਕਰੀਨਸ਼ਾਟ ਦੇ, ਉਹਦਾ ਸਕਰੀਨਸ਼ਾਟ ਦੇ ਸਾਰੀ ਅਸੀਂ ਪ੍ਰਿੰਟ ਕੱਢ ਕੇ ਪੁਲਿਸ ਸਟੇਸ਼ਨ ਲੋਪੋਕੇ ਦੇ ਕੇ ਆਏ ਆ। ਉਹਦੇ ਵਿੱਚ ਇਹਨਾਂ ਫਿਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ, ਗਾਲਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਹੈਗੀਆਂ। ਹੁਣ ਇਹਨਾਂ ਬੰਬੀਹਾ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ, ਫੇਕ ਆਈਡੀ ਬਣਾਈ ਬੰਬੀਹਾ ਗੈਂਗ ਦੀ, ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ। ਠੀਕ ਹੈ ਜੀ। ਤੇ
ਤੇ ਮੈਨੂੰ ਮੈਨੂੰ ਇਸ ਗਰੀਡੀ ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਉਹ ਕਿਹੜਾ ਸ਼ਖਸ ਹੈ ਤੁਹਾਡਾ ਪਿੰਡ ਦਾ, ਤਾਂ ਕੌਣ ਬੰਦਾ ਹੈ?
ਹਾਂਜੀ, ਨਹੀਂ ਵੇਖੋ ਜੀ, ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ, ਇਹਨਾਂ ਹੀ ਵਾਇਰਲ ਕੀਤੀ ਆ। ਇਹ ਪਛਾਣਨ ਕੌਣ ਆ, ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ। ਨਾ ਮੇਰੀ ਵਿੱਚ ਆਵਾਜ਼ ਆ, ਮੇਰੀ ਆਵਾਜ਼ ਟੈਸਟ ਕਰਾ ਲਈ ਜਾਵੇ ਕਿਤੇ।
ਪਰ ਉਹਨਾਂ ਕਹਿੰਦਾ ਸਰਪੰਚ ਦੇ ਸਾਥੀ ਹੈ, ਸਰਪੰਚ ਦੀ ਸਪੋਰਟ ਹੈਗੀ ਹੈ ਜੀ।
ਵੇਖੋ ਜੀ, ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ। ਇਹ ਜਿਹੜੀ ਬਰਾਦਰੀ ਆ, ਮੈਂ ਵੀ ਸਿੱਖ ਬਰਾਦਰੀ, ਇਹ ਵੀ ਸਾਡੇ ਸਾਥੀ ਆ ਸਾਰੇ। ਜਿਹੜਾ ਮਰਜ਼ੀ ਹੋ ਸਕਦਾ ਜੀ, ਪੰਜ ਹਜ਼ਾਰ ਦੀ ਆਬਾਦੀ ਆ, ਅਠਾਈ ਸੌ ਵੋਟ ਆ ਸਾਡੇ ਪਿੰਡ ਦੀ, ਕੋਈ ਵੀ ਹੋ ਸਕਦਾ ਵਾ। ਇਹ ਪਛਾਣ ਲੈਣ, ਇਹਨਾਂ ਨੂੰ ਵੀ ਜ਼ਿਆਦਾ ਹੀ ਪਤਾ। ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਉਹ, ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ, ਆਵਾਜ਼ ਟੈਸਟ ਕਰਾ ਲੈਣ। ਅਸੀਂ ਐਸਐਸਪੀ ਸਾਹਿਬ ਤੱਕ ਰਿਕੁਐਸਟ ਕੀਤੀ ਆ ਵੀ ਉਹਦੀ ਆਵਾਜ਼ ਟੈਸਟ ਕਰਾ ਲਓ, ਕਿਹਦੀ ਆਵਾਜ਼ ਆ।
ਹੁਣ ਕੀ ਮੰਗ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਂ ਲਾ ਰਹੇ ਆ, ਨਜਾਇਜ਼ ਨਹੀਂ ਸਾਡਾ ਨਾਂ ਲੈਣਾ ਉਹਦਾ, ਜੇ ਹੱਕ ਸੱਚ ਦਾ ਹੋਣਾ ਚਾਹੀਦਾ ਵਾ। ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ, ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਫਤੀਸ਼ ਕਰਨ ਤੇ ਫਿਰ ਕਾਰਵਾਈ ਕਰਨ। ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ, ਅਸੀਂ ਦਿੱਤੇ ਅੱਠ ਦਸ ਨਾਂ, ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ, ਉਹਨਾਂ ਦੇ ਕਾਰਵਾਈ ਕਰਾਵਾਂਗੇ, ਉਹਨਾਂ ਤੇ ਮਾਨਹਾਨੀ ਦਾ ਕੇਸ ਕਰਾਂਗੇ ਤੇ ਅਸੀਂ ਆਪਣੇ ਵੱਲੋਂ।
ਪਰ ਕੀ ਲੱਗਦਾ ਨਹੀਂ ਗੁਰਜੀ ਜੀ, ਸ- ਅਹ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਹੈ ਇੱਥੇ?
ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ। ਦੋਵਾਂ ਭਾਈਚਾਰਕ ਸਾਂਝਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਤ ਚੱਲ ਜਾਣ ਤੇ ਲੜਾ ਲੜਾ ਮਰਾ ਦੇਣ ਲੱਗੇ ਲੋਕਾਂ ਨੂੰ।
ਸਾਂਝ ਖਰਾਬ ਹੋ ਰਹੀ ਹੈ।